ਲਓ ਜੀ, ਸਰਬ ਲੋਹ ਦੀ ਕੜਾਹੀ, ਗੁਣਾਂ ਦਾ ਭਰਪੂਰ ਖਜ਼ਾਨਾ, ਤਾਕਤਵਰ। ਇਸ ਕੜਾਹੀ ਦੇ ਵਿੱਚ ਅੱਜ ਅਸੀਂ ਬਣਾਈ ਆਲੂ ਤੇ ਗੋਭੀ ਦੀ ਬਹੁਤ ਹੀ ਸਵਾਦ ਸਬਜ਼ੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਕੀ ਹਾਲ ਹੈ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ ਜੀ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦੇ ਰਹੋ ਤੇ ਚੜ੍ਹਦੀ ਕਲਾ 'ਚ ਰਹੋ। ਅੱਜ ਵੀ ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਇਹ ਹੈ ਜੀ ਸਰਬ ਲੋਹ ਦੀ ਕੜਾਹੀ। ਸਰਬ ਲੋਹ ਦੀ ਕੜਾਹੀ ਦੇ ਵਿੱਚ ਅੱਜ ਅਸੀਂ ਬਣਾਉਣੀ ਆ ਆਲੂ ਤੇ ਗੋਭੀ ਦੀ ਸਬਜ਼ੀ। ਇਹ ਜੀ ਸਬਜ਼ੀ ਬਣਾਉਣ ਵਾਸਤੇ ਮੈਂ ਲਿਆ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਬਹੁਤ ਵਧੀਆ ਆ ਸਬਜ਼ੀ ਬਣਾਉਣ ਵਾਸਤੇ, ਇਹੀ ਤੇਲ ਵਰਤਿਆ ਕਰੋ ਜੀ, ਸਿਹਤ ਵਾਸਤੇ ਵੀ ਵਧੀਆ ਆ। ਅਤੇ ਜਿਹੜੀ ਸਰਬ ਲੋਹ ਦੀ ਕੜਾਹੀ ਆ, ਇਹ ਸਾਡੇ ਲਈ ਬਹੁਤ ਹੀ ਭਰਪੂਰ ਫਾਇਦੇਮੰਦ ਆ, ਤਾਕਤਵਰ ਆ। ਇਹ ਮੈਂ ਗੋਭੀ ਕੱਟੀ ਹੋਈ ਆ ਅਤੇ ਆਲੂ ਕੱਟ ਕੇ ਭਿੰਤੇ ਹੋਏ ਪਾਣੀ 'ਚ, ਪਿਆਜ਼ ਕੱਟਿਆ, ਅਦਰਕ ਲਸਣ ਦੀ ਪੇਸਟ ਆ ਅਤੇ ਇਹ ਦੋ ਟਮਾਟਰ ਦੀ ਪੇਸਟ ਬਣਾਈ ਹੋਈ ਆ ਜੀ। ਕਿਉਂਕਿ ਮੈਂ ਦੱਸ ਰਹੀ ਸੀ ਕਿ ਆਲੂ ਗੋਭੀ ਦੀ ਜਿਹੜੀ ਸਬਜ਼ੀ ਬਣਾਉਣੀ ਆ, ਸਰਬ ਲੋਹ ਦੀ ਕੜਾਹੀ ਵਿੱਚ ਬਣਾਉਣੀ ਆ, ਅਤੇ ਇਹ ਤੇਲ ਨੂੰ ਨਾ ਇਸ ਤਰ੍ਹਾਂ ਮੈਂ ਗਰਮ ਕਰ ਰਹੀ ਹਾਂ ਤਾਂ ਜੋ ਇੱਕ ਜਿਹੜਾ ਇਹਦਾ ਕੌੜਾਪਨ ਹੁੰਦਾ, ਕੜੱਤਣ ਜਿਹੀ ਨਿਕਲ ਜਾਵੇ। ਦੇਖੋ, ਧੂੰਆਂ ਨਿਕਲ ਗਿਆ। ਥੋੜ੍ਹਾ ਜਿਹਾ ਤੇਲ ਨੂੰ ਠੰਡਾ ਕਰਦੇ ਹਾਂ, ਗੈਸ ਦੀ ਫਲੇਮ ਬੰਦ ਕਰ ਦੇਣੀ ਆ ਜੀ। ਬੰਦ ਕਰਨ ਤੋਂ ਬਾਅਦ ਮੈਂ ਇਹਦੇ ਵਿੱਚ ਪਾਵਾਂਗੀ ਜੀਰਾ ਅਤੇ ਜੀਰੇ ਦੇ ਨਾਲ ਹੀ ਪਾ ਦੇਣਾ ਆ ਜੀ ਪਿਆਜ਼। ਲਓ ਜੀ, ਨਾਲੇ ਪਾ ਦੇਣਾ ਪਿਆਜ਼। ਪਿਆਜ਼ ਨੂੰ ਜ਼ਿਆਦਾ ਹੈ ਨਾ ਬਰਾਊਨ ਨਹੀਂ ਕਰਨਾ, ਥੋੜ੍ਹਾ ਜਿਹਾ ਪਿੰਕ ਜਿਹਾ ਕਲਰ ਹੋ ਜਾਵੇ, ਉਦੋਂ ਤੱਕ ਪਿਆਜ਼ ਨੂੰ ਇਹਦੇ ਵਿੱਚ ਭੁੰਨਣਾ ਆ। ਅਤੇ ਮੈਂ ਕਹਿ ਰਹੀ ਸੀ, ਜਿਹੜੀ ਸਰਬ ਲੋਹ ਦੀ ਕੜਾਹੀ ਆ, ਇਹ ਸਾਡੇ ਲਈ ਬਹੁਤ ਵਧੀਆ ਤਾਕਤਵਰ ਆ ਅਤੇ ਇਹਦੇ ਵਿੱਚ ਸਾਨੂੰ ਖਾਣਾ ਬਣਾਉਣਾ ਚਾਹੀਦਾ ਆ। ਮੈਂ ਕਈ ਵਾਰੀ ਇਹਦੇ ਵਿੱਚ ਹੀ ਖਾਣਾ ਬਣਾਉਂਦੀ ਹਾਂ। ਹੁਣ ਮੈਨੂੰ ਇਹ ਮੈਂ ਰੱਖੀ ਹੋਈ ਸੀਗੀ, ਮੈਨੂੰ ਲੱਭ ਨਹੀਂ ਰਹੀ ਸੀ, ਪਰ ਮੈਂ ਸਮਾਨ ਵਿੱਚ ਰੱਖੀ ਹੋਈ ਸੀ, ਸੋ ਮੈਨੂੰ ਮਿਲੀ, ਸੋ ਮੈਂ ਸੋਚਿਆ ਅੱਜ ਇਹਦੇ ਵਿੱਚ ਖਾਣਾ ਬਣਾਉਂਦੇ ਹਾਂ। ਅਗਰ ਖੂਨ ਦੀ ਕਮੀ ਹੈ, ਇਹਨੂੰ ਵੀ ਪੂਰਾ ਕਰਦੀ ਆ ਅਤੇ ਕਈ ਬਿਮਾਰੀਆਂ ਤੋਂ ਸਾਨੂੰ ਛੁਟਕਾਰਾ ਮਿਲਦਾ ਸਰਬ ਲੋਹ ਦੀ ਕੜਾਹੀ 'ਚ ਖਾਣਾ ਖਾਣ ਦੇ ਨਾਲ। ਬਹੁਤ ਹੀ ਤਾਕਤਵਰ ਆ ਇਹ। ਇਹਦਾ ਜਿਹੜਾ ਇਹਦੇ ਵਿੱਚ ਖਾਣਾ ਬਣਾਇਆ ਜਾਂਦਾ ਆ ਅਤੇ ਟੇਸਟ ਦੇ ਅਕੋਰਡਿੰਗ ਨਮਕ ਪਾਉਣਾ, ਪਰ ਹਜੇ ਮੈਂ ਥੋੜ੍ਹਾ ਜਿਹਾ ਲੂਣ ਪਾਇਆ, ਕਿਉਂਕਿ ਮੈਂ ਪਿਆਜ਼ ਨੂੰ ਥੋੜ੍ਹਾ ਜਿਹਾ ਜਲਦੀ ਭੁੰਨਣਾ ਹੋਵੇ ਤਾਂ ਥੋੜ੍ਹਾ ਜਿਹਾ ਵਿੱਚ ਲੂਣ ਪਾ ਲਓ। ਅਤੇ ਇਸ ਤਰ੍ਹਾਂ ਸਾਈਡਾਂ ਤੋਂ ਵੀ ਨਾਲੋਂ ਨਾਲ ਇਹਨੂੰ ਹਿਲਾਉਂਦੇ ਜਾਣਾ ਚੰਗੀ ਤਰ੍ਹਾਂ। ਦੇਖੋ ਜੀ, ਪਿਆਜ਼ ਸਾਡਾ ਥੋੜ੍ਹਾ ਜਿਹਾ ਪਿੰਕ ਹੋ ਗਿਆ। ਹੁਣ ਮੈਂ ਇਹਦੇ ਵਿੱਚ ਪਾਉਣਾ ਆ ਲਸਣ ਅਤੇ ਅਦਰਕ। ਲਓ ਜੀ, ਇਹਨੂੰ ਵੀ ਚੰਗੀ ਤਰ੍ਹਾਂ ਮੈਂ ਕੱਦੂਕਸ ਕੀਤਾ ਹੋਇਆ ਲਸਣ ਅਤੇ ਅਦਰਕ, ਅਤੇ ਇਹਨੂੰ ਵੀ ਤਕਰੀਬਨ 1 ਤੋਂ 1.5 ਮਿੰਟ ਹੀ ਮੈਂ ਪਕਾਉਂਦੀ ਹੁੰਦੀ ਹਾਂ, ਸਿਰਫ ਇਹਦਾ ਕੱਚਾਪਨ ਕੱਢਣਾ। ਤੁਸੀਂ ਵੀ ਜੀ ਸਰਬ ਲੋਹ ਦੀ ਕੜਾਹੀ 'ਚ ਬਣਾਇਓ, ਬਹੁਤ ਵਧੀਆ ਇਹਨਾਂ ਸਿਹਤ ਰਹਿੰਦੀ ਆ। ਮੈਂ ਇਹ ਹੁਣ ਇਹਦੇ ਵਿੱਚ ਪਾਉਂਗੀ ਜੀ ਹਲਦੀ ਪਾਊਡਰ। ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਕੇ ਭੁੰਨਣਾ ਚੰਗੀ ਤਰ੍ਹਾਂ, ਹਲਦੀ ਪਾਊਡਰ ਜਿਹੜਾ ਪੱਕ ਜਾਵੇ ਇਹਦੇ ਵਿੱਚ, ਕੱਚਾਪਨ ਨਾ ਰਵੇ। ਅਗਰ ਹਲਦੀ ਕੱਚੀ ਰਹਿ ਜਾਂਦੀ ਆ ਤਾਂ ਉਹਦਾ ਟੇਸਟ ਵੀ ਕੱਚਾ ਜਿਹਾ ਆਉਂਦਾ ਅਤੇ ਹੱਥਾਂ ਨੂੰ ਵੀ ਲੱਗਦੀ ਆ। ਅਗਰ ਆਪਾਂ ਤੁੜਕੇ 'ਚ ਹਲਦੀ ਭੁੰਨੀ ਹੋਈ ਹੋਵੇ ਨਾ, ਫਿਰ ਹੱਥਾਂ 'ਤੇ ਵੀ ਨਹੀਂ ਲੱਗਦੀ ਅਤੇ ਨਹੁੰਆਂ ਵਿੱਚ ਬਹੁਤ ਲੱਗ ਜਾਂਦੀ ਆ, ਨਹੀਂ ਤਾਂ ਅਗਰ ਕੱਚੀ ਰਹਿ ਜਾਵੇ। ਅਤੇ ਨਾਲ ਹੀ ਮੈਂ ਥੋੜ੍ਹੇ ਟਾਈਮ ਬਾਅਦ 'ਤੇ ਪਾਤੇ ਟਮਾਟਰਾਂ ਦੀ ਪੇਸਟ। ਇਹ ਟਮਾਟਰ ਸੀਗੇ ਜੀ।
ਹਰੀ ਮਿਰਚ ਦੀ ਮੈਂ ਪੇਸਟ ਨਹੀਂ ਪਾਉਣੀ ਹੈਗੀ, ਮੈਂ ਪਾਉਣੀ ਆ ਹਰੀ ਮਿਰਚ ਉੱਦਾਂ ਪਾਉਂਗੀ ਮੈਂ। ਅਤੇ ਆਹ ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਲਗਾਤਾਰ ਪਕਾਉਣਾ। ਨਮਕ ਮੈਂ ਹੋਰ ਪਾ ਲਿਆ, ਕਿਉਂਕਿ ਥੋੜ੍ਹਾ ਜਿਹਾ ਪਹਿਲਾਂ ਪਾਇਆ ਸੀ, ਥੋੜ੍ਹਾ ਜਿਹਾ ਹੋਰ ਪਾਉਣਾ ਆ ਜੀ। ਅਤੇ ਇਹ ਕੜਾਹੀ ਦੇ ਨਾਲ ਸਾਨੂੰ ਬਹੁਤ ਫਾਇਦਾ ਹੁੰਦਾ ਆ ਜੀ, ਖਾਣਾ ਬਹੁਤ ਟੇਸਟੀ ਬਣਦਾ ਆ। ਇਹ ਜੀ ਲਿਆ ਮੈਂ 2 ਤੋਂ 3 ਚਮਚ ਪਾਣੀ, ਇਹਦੇ ਵਿੱਚ ਦੇਗੀ ਮਿਰਚ ਪਾਉਂਗੀ ਅੱਧਾ ਚਮਚ ਅਤੇ ਅੱਧਾ ਚਮਚ ਹੀ ਮੈਂ ਕੁੱਟੀ ਲਾਲ ਮਿਰਚ ਪਾਉਣੀ ਆ ਇਹਦੇ ਵਿੱਚ। ਇਸ ਤਰ੍ਹਾਂ ਜੀ ਕੁੱਟੀ ਲਾਲ ਮਿਰਚ ਪਾਉਣੀ ਆ ਅਤੇ ਨਾਲ ਪਾਉਣਾ ਆ ਮੈਂ 1 ਚਮਚ ਭਰ ਕੇ ਧਨੀਆ ਪਾਊਡਰ। ਆਹ ਦੇਖੋ, ਇਹਨੂੰ ਇਹਦੇ ਵਿੱਚ ਮਿਲਾਉਣ ਦੇ ਨਾਲ ਇਹ ਹੁੰਦਾ ਅਤੇ ਸਾਡੇ ਮਸਾਲੇ ਜਿਹੜੇ ਆ ਇਹ ਜਲਦੇ ਨਹੀਂ। ਤੁਸੀਂ ਚਾਹੋ ਤਾਂ ਇਹਦੇ ਵਿੱਚ ਹਲਦੀ ਵੀ ਮਿਕਸ ਕਰ ਸਕਦੇ ਆ, ਕਿਉਂਕਿ ਮੈਂ ਹਲਦੀ ਪਹਿਲਾਂ ਪਾ ਲਈ, ਇਸ ਕਰਕੇ ਮੈਂ ਹਲਦੀ ਨਹੀਂ ਪਾਉਣੀ। ਮਿਕਸ ਕਰਕੇ ਨਾਲ ਹੀ ਆਪਾਂ ਇਹਨੂੰ ਇਹਦੇ ਵਿੱਚ ਪਾ ਦੇਣਾ। ਇਹਦੇ ਵਿੱਚ ਇਹ ਹੁੰਦਾ ਪਾਉਣ ਦੇ ਨਾਲ ਜਿਹੜੇ ਸਾਡੇ ਸੁੱਕੇ ਮਸਾਲੇ ਪਾਉਣੇ ਆ ਇਹ ਜਲਦੇ ਨਹੀਂ। ਪਾਣੀ ਵਿੱਚ ਮਿਕਸ ਕਰਨ ਦੇ ਨਾਲ ਇਹ ਚੰਗੀ ਤਰ੍ਹਾਂ ਇਹਦੇ ਨਾਲ ਮਸਾਲੇ ਦੇ ਵਿੱਚ ਮਿਕਸ ਹੋ ਕੇ ਨਾ ਚੰਗੀ ਤਰ੍ਹਾਂ ਭੁੱਜ ਜਾਂਦੇ ਆ ਅਤੇ ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀਗੀ ਜੀ। ਅਤੇ ਇਸ ਤਰ੍ਹਾਂ ਜੀ ਮੈਂ ਇਹਨੂੰ ਢੱਕ ਕੇ ਥੋੜ੍ਹਾ ਜਿਹਾ ਪਕਾਉਂਗੀ, ਤਕਰੀਬਨ 1 ਮਿੰਟ ਪਕਾਇਆ। ਦੇਖੋ ਜੀ ਤੁਸੀਂ, ਮਸਾਲਾ ਚੰਗੀ ਤਰ੍ਹਾਂ ਫੁੱਲ ਗਿਆ ਆ ਅਤੇ ਚੰਗੀ ਤਰ੍ਹਾਂ ਇਹ ਪੱਕ ਗਿਆ ਮਸਾਲਾ ਸਾਡਾ। ਆਇਲ ਜਿਹੜਾ ਸੀ ਉਹ ਸੈਪਰੇਟ ਹੋਣਾ ਸ਼ੁਰੂ ਹੋ ਗਿਆ। ਥੋੜ੍ਹਾ ਜਿਹਾ ਮੈਂ ਇਹਦਾ ਨਮਕ ਚੈੱਕ ਕਰੂੰਗੀ, ਅਗਰ ਨਮਕ ਘੱਟ ਲੱਗਦਾ ਤੁਸੀਂ ਹੋਰ ਪਾ ਸਕਦੇ ਆ। ਅਤੇ ਜੀ ਦੇਖੋ, ਖੁਸ਼ਬੂ ਵੀ ਵਧੀਆ ਆ ਰਹੀ। ਨਮਕ ਘੱਟ ਲੱਗਾ ਅਤੇ ਮੈਂ ਥੋੜ੍ਹਾ ਜਿਹਾ ਨਮਕ ਹੋਰ ਪਾ ਲਿਆ, ਕਿਉਂਕਿ ਫਿਰ ਮਿਕਸ ਕਰਨਾ ਔਖਾ ਹੋ ਜਾਂਦਾ ਜਦੋਂ ਆਪਾਂ ਸਬਜ਼ੀ ਵਿੱਚ ਮਿਕਸ ਕਰ ਲਈਦੀ ਆ। ਵੈਸੇ ਪਾ ਵੀ ਸਕਦੇ ਆ। ਅਤੇ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਜਾਣਾ ਆ। ਪਹਿਲਾਂ ਵੀ ਮੈਂ ਦੱਸਿਆ ਸੀ ਤੁਹਾਨੂੰ ਆਪਣੀਆਂ ਵੀਡੀਓ ਦੇ ਵਿੱਚ, ਜਦੋਂ ਮੈਂ ਸਰਬ ਲੋਹ ਦੀ ਕੜਾਹੀ 'ਚ ਖਾਣਾ ਬਣਾਇਆ ਸੀ, ਕਿ ਡਾਕਟਰਾਂ ਦੀਆਂ ਦਵਾਈਆਂ ਨਾਲ ਖੂਨ ਦੀ ਕਮੀ ਨਹੀਂ ਪੂਰੀ ਹੋਈ। ਜਦੋਂ ਮੈਂ ਸਰਬ ਲੋਹ ਦੀ ਕੜਾਹੀ 'ਚ ਖਾਣਾ ਖਿਲਾਇਆ ਅਤੇ ਆਪਣੇ ਹਸਬੈਂਡ ਨੂੰ ਖਿਲਾਉਂਦੀ ਰਹੀ ਚੰਗੀ ਤਰ੍ਹਾਂ, ਜਿਹੜੀ ਕੜਾਹੀ ਦੇ ਨਾਲ ਲੱਗੇ ਹੁੰਦਾ ਨਾ ਉਹ ਇਹਦਾ ਇੱਕ ਬੈਟਰ ਸਾਈਡਾਂ 'ਤੇ ਲੱਗਿਆ ਹੁੰਦਾ, ਉਹਨੂੰ ਖੁਰਚ ਖੁਰਚ ਕੇ ਮੈਂ ਉਹ ਰੋਟੀ ਦੇ ਨਾਲ ਹੈ ਨਾ ਖਿਲਾਉਂਦੀ ਹੁੰਦੀ ਸੀ। ਮੇਰੇ ਹਸਬੈਂਡ ਬਹੁਤ ਬਿਮਾਰ ਹੋ ਗਏ ਸੀ ਅਤੇ ਜੀ ਡਾਕਟਰ ਵੀ ਹੈਰਾਨ ਹੋ ਗਏ ਸੀ ਕਿ 6 ਗ੍ਰਾਮ ਤੋਂ 11 ਗ੍ਰਾਮ ਖੂਨ ਕਿਸ ਤਰ੍ਹਾਂ ਹੋ ਗਿਆ, ਜਦ ਕਿ ਦਵਾਈਆਂ ਨਾਲ ਨਹੀਂ ਹੋ ਰਿਹਾ। ਅਤੇ ਫਿਰ ਮੈਂ ਡਾਕਟਰ ਸਾਹਿਬ ਨੂੰ ਦੱਸਿਆ ਸੀ ਕਿ ਇਹ ਮੈਂ ਇਸ ਤਰ੍ਹਾਂ ਕਰਕੇ ਸਰਬ ਲੋਹ ਦੀ ਕੜਾਹੀ ਲਿਆਂਦੀ ਸੀ, ਓਰੀਜਨਲ ਜਿਹੜੀ ਕੜਾਹੀ ਮਿਲਦੀ ਆ, ਕਿ ਮੈਂ ਉਹ 'ਚ ਇੱਦਾਂ ਖਾਣਾ ਖਿਲਾਉਂਦੀ ਰਹੀ। ਤਕਰੀਬਨ ਮੈਂ ਇੱਕ ਮਹੀਨਾ ਇਸ ਤਰ੍ਹਾਂ ਲਗਾਤਾਰ ਖਿਲਾਇਆ ਅਤੇ ਡਾਕਟਰ ਬੜੇ ਖੁਸ਼ ਹੋਏ ਅਤੇ ਮੈਨੂੰ ਉਹਨਾਂ ਨੇ ਸ਼ਾਬਾਸ਼ੀ ਵੀ ਦਿੱਤੀ ਕਿ ਤੁਸੀਂ ਬਹੁਤ ਵਧੀਆ ਕੀਤਾ ਇਹ। ਅਤੇ ਜੀ ਇਸ ਤਰ੍ਹਾਂ ਦੇਖੋ, ਮੈਂ ਆਲੂ ਵੀ ਪਾ ਲਏ। ਪਾਣੀ 'ਚ ਭਿਉਣ ਦੇ ਨਾਲ ਆਲੂਆਂ ਦਾ ਇਹ ਫਾਇਦਾ ਹੁੰਦਾ ਆ ਕਿ ਆਲੂ ਜਿਹੜੇ ਆ ਕੱਟੇ ਹੋਏ ਨਹੀਂ ਤਾਂ ਕਾਲੇ ਹੋ ਜਾਂਦੇ ਆ, ਕਾਲੇ ਨਹੀਂ ਹੁੰਦੇ। ਅਤੇ ਗੋਭੀ ਪਾਤੀ ਨਾਲੇ, ਇਹਨਾਂ ਨੂੰ ਮੈਂ ਮਿਕਸ ਕਰ ਲਿਆ। ਮਿਕਸ ਕਰਨ ਤੋਂ ਬਾਅਦ ਅੱਧੀ ਕੁ ਕੌਲੀ ਮੈਂ ਪਾਣੀ ਦੀ ਪਾਉਣੀ ਆ।
ਤਾਂ ਜੋ ਇਹ ਤਲੇ ਨਾਲ ਨਾ ਲੱਗੇ। ਤੇ ਇਹਨੂੰ ਪਾਣੀ ਪਾਉਣ ਤੋਂ ਬਾਅਦ ਢੱਕ ਕੇ ਚੰਗੀ ਤਰ੍ਹਾਂ ਪਕਾਉਣਾ ਆ ਤੇ ਵਿੱਚ ਵਿੱਚ ਮਿਕਸ ਵੀ ਕਰਾਂਗੇ, ਹਿਲਾਉਂਦੇ ਵੀ ਰਵਾਂਗੇ, ਤਾਂ ਜੋ ਸਾਰੇ ਪਾਸਿਆਂ ਤੋਂ ਸਬਜ਼ੀ ਜਿਹੜੀ ਆ ਸਾਡੀ ਚੰਗੀ ਤਰ੍ਹਾਂ ਪੱਕ ਜਾਵੇ। ਤੁਸੀਂ ਤੁਹਾਨੂੰ ਪਤਾ ਹੋਵੇਗਾ ਕਿ ਜਿਹੜੇ ਢਾਬਿਆਂ ਵਿੱਚ ਵੀ ਜ਼ਿਆਦਾ ਲੋਹੇ ਦੀਆਂ ਕੜਾਹੀਆਂ ਵਿੱਚ ਸਬਜ਼ੀਆਂ, ਦਾਲਾਂ ਸਬਜ਼ੀਆਂ ਬਣਾਉਂਦੇ ਆ। ਤੇ ਮੈਂ ਜੀ ਇਹ ਸਬਜ਼ੀ ਕਈ ਵਾਰ ਨਾ ਰਾਤ ਨੂੰ ਜਿੱਦਾਂ ਖਾਣਾ ਖਾਣ ਤੋਂ ਬਾਅਦ ਥੋੜ੍ਹੀ ਸਬਜ਼ੀ ਬਚ ਜਾਂਦੀ ਆ, ਮੈਂ ਕੜਾਹੀ ਵਿੱਚ ਹੀ ਰਹਿਣ ਦਿੰਦੀ ਸੀ, ਢੱਕ ਕੇ ਰੱਖ ਦਿੰਦੀ ਸੀ ਤੇ ਸਵੇਰ ਨੂੰ ਜਿਹੜੀ ਉਹ ਸਬਜ਼ੀ ਨੂੰ ਜਦੋਂ ਮੈਂ ਗਰਮ ਕਰਨਾ, ਬਿਲਕੁਲ ਸਬਜ਼ੀ ਬਲੈਕ ਕਾਲੀ ਹੋ ਜਾਂਦੀ ਸੀ ਤੇ ਉਹ ਮੈਂ ਖਿਲਾਉਂਦੀ ਹੁੰਦੀ ਸੀਗੀ। ਕੋਈ ਦਵਾਈ ਨਹੀਂ ਅਸੀਂ ਖਿਲਾਈ ਜੀ, ਜਿੱਦਾਂ ਆਇਰਨ ਦੀਆਂ ਗੋਲੀਆਂ ਕਹਿੰਦੇ ਖਾ ਲਓ, ਉਹਦੇ ਨਾਲੋਂ ਤਾਂ ਸਭ ਤੋਂ ਵਧੀਆ ਇਹ ਤਰੀਕਾ ਆ ਕਿ ਖੂਨ ਦੀ ਕਮੀ ਨੂੰ ਪੂਰਾ ਕਰਦਾ। ਅਗਰ ਖੂਨ ਦੀ ਕਮੀ ਪੂਰੀ ਹੋ ਗਈ ਨਾ, ਤੇ ਸਾਡੇ ਚਿਹਰੇ ਤੇ ਵੀ ਗਲੋ ਆਉਂਦਾ ਆ ਤੇ ਚਿਹਰੇ ਚਮਕਦਾਰ ਹੁੰਦਾ ਆ। ਸੋ ਜੀ ਤੁਸੀਂ ਇਸ ਤਰ੍ਹਾਂ ਕੜਾਹੀ ਸਰਬ ਲੋਹ ਦਾ ਭਾਂਡਾ ਲੈ ਲਿਆ ਕਰੋ ਜੀ, ਉਹਦੇ ਵਿੱਚ ਬਣਾਇਆ ਕਰੋ। ਤੇ ਅਗਰ ਤੁਸੀਂ ਕੜਾਹੀ ਨਹੀਂ ਲੈ ਸਕਦੇ, ਛੋਟੇ ਕੌਲੇ ਜਿਹੇ ਜਿੱਦਾਂ ਮਿਲਦੇ ਆ ਨਾ ਸਰਬ ਲੋਹ ਦੇ, ਉਹ ਲੈ ਲਓ, ਉਹਦੇ ਵਿੱਚ ਤੁਸੀਂ ਪਾ ਕੇ ਸਬਜ਼ੀ ਖਾਣਾ ਖਾ ਸਕਦੇ ਆ। ਆਹ ਲਓ ਜੀ, ਵਿੱਚ ਲਾਈਟ ਚੱਲ ਗਈ ਸੀ ਤੇ ਇਸ ਕਰਕੇ ਲਾਈਟ ਵਿੱਚ ਘੱਟ ਲੱਗ ਰਹੀ ਆ। ਲਓ ਜੀ, ਖੁਸ਼ਬੂ ਬਹੁਤ ਵਧੀਆ ਆ ਰਹੀ ਸੀਗੀ। ਮੈਂ ਆਲੂ ਇੱਕ ਕੱਟ ਕੇ ਦੇਖ ਰਹੀ ਹਾਂ ਚਮਚ ਦੇ ਨਾਲ। ਦੇਖੋ, ਆਲੂ ਬਿਲਕੁਲ ਮੈਸ਼ ਹੋ ਰਹੇ ਆ। ਦੇਖੋ, ਬਹੁਤ ਵਧੀਆ ਬਣ ਗਈ ਸਾਡੀ ਸਬਜ਼ੀ। ਹੁਣ ਮੈਂ ਗੋਭੀ ਦਾ ਫੁੱਲ ਵੀ, ਉਹਨੂੰ ਵੀ ਤੋੜ ਕੇ ਦੇਖ ਰਹੀ ਸੀਗੀ, ਉਹ ਵੀ ਬਹੁਤ ਵਧੀਆ ਮੈਸ਼ ਹੋ ਰਿਹਾ ਸੀ। ਮਤਲਬ ਨਾ ਹੀ ਖੜਮੀ ਸੀ ਤੇ ਨਾ ਹੀ ਜ਼ਿਆਦਾ, ਜਿੱਦਾਂ ਬਿਲਕੁਲ ਹੀ ਮੈਸ਼ ਵੀ ਨਹੀਂ ਹੈਗੀ ਸੀ। ਬਹੁਤ ਵਧੀਆ ਬਣੀ ਸੀਗੀ। ਜਦੋਂ ਆਪਾਂ ਬੁਰਕੀ ਦੇ ਨਾਲ ਸਬਜ਼ੀ ਨੂੰ ਤੋੜਦੇ ਹਾਂ ਤਾਂ ਬਹੁਤ ਵਧੀਆ ਟੁੱਟ ਰਹੀ ਸੀ। ਇਹ ਚਾਰ ਪੰਜ ਮੈਂ ਸਾਬਤੀਆਂ ਮਿਰਚਾਂ ਲੈ ਲਈਆਂ। ਮਿਰਚਾਂ ਨੂੰ ਇਸੇ ਤਰ੍ਹਾਂ ਹੀ ਨਾ ਕੜਾਹੀ ਦੇ ਉੱਪਰ ਰੱਖ ਕੇ, ਪਾ ਕੇ ਨਾ ਥੋੜ੍ਹਾ ਜਿਹਾ ਇਹਨੂੰ ਢੱਕ ਦੇਣਾ ਆ। ਢੱਕਣ ਤੋਂ ਬਾਅਦ ਬਹੁਤ ਵਧੀਆ ਫਲੇਵਰ ਆਉਂਦਾ ਆ ਸਬਜ਼ੀ ਦਾ, ਬਹੁਤ ਹੀ ਟੇਸਟੀ ਸਬਜ਼ੀ ਬਣਦੀ ਆ। ਹਰੀ ਹਰੀ ਤਾਜ਼ੀ ਮਿਰਚ ਜਿਹੜੀ ਆਪਾਂ ਪਾਉਂਦੇ ਆ ਜੀ, ਚਾਹੇ ਤਾਂ ਤੁਸੀਂ ਦੋ ਫਾੜਾਂ ਕਰਕੇ ਵੀ ਮਿਰਚ ਪਾ ਸਕਦੇ ਆ, ਚਾਹੇ ਤਾਂ ਤੁਸੀਂ ਇਸ ਤਰ੍ਹਾਂ ਹੀ ਪਾ ਸਕਦੇ ਆ। ਜਦੋਂ ਮੈਂ ਢੱਕਣ ਚੱਕਿਆ ਨਾ ਤਾਂ ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀ, ਹਰੀਆਂ ਮਿਰਚਾਂ ਜਿਹੜੀਆਂ ਆਪਾਂ ਪਾਈਆਂ ਸੀਗੀਆਂ। ਤੇ ਗੈਸ ਦੀ ਫਲੇਮ ਮੈਂ ਕਰ ਦਿੱਤੀ ਬੰਦ। ਸਾਡੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਬਹੁਤ ਇੱਕ ਗੱਲ ਹੋਰ ਯਾਦ ਰੱਖਿਓ ਕਿ ਜੇ ਤੁਸੀਂ ਸਰਬ ਲੋਹ ਦੀ ਕੜਾਹੀ 'ਚ ਨਾ ਸਬਜ਼ੀ ਬਣਾਉਂਗੇ ਤੇ ਇਹਦਾ ਟੇਸਟ ਦੂਸਰੀ ਸਬਜ਼ੀ ਜਿਹੜਾ ਆਪਾਂ ਨੋਰਮਲ ਕੜਾਹੀ 'ਚ ਬਣਾਉਂਦੇ ਉਹਦੇ ਨਾਲੋਂ ਵੱਧ ਆਊਗਾ, ਵਧੀਆ ਟੇਸਟ ਆਊਗਾ, ਬਣਾ ਕੇ ਦੇਖਿਓ। ਤੇ ਇਹ ਹੈਗਾ ਜੀ ਮੈਂ ਘਰ ਦਾ ਹੋਮਮੇਡ ਗਰਮ ਮਸਾਲਾ ਪੀਸਿਆ, ਬਹੁਤ ਤੇਜ਼ ਨਹੀਂ ਹੈਗਾ, ਬਹੁਤ ਹੀ ਵਧੀਆ ਗਰਮ ਮਸਾਲਾ, ਬਹੁਤ ਹੀ ਟੇਸਟੀ ਆ, ਨੋਰਮਲ ਮਸਾਲਿਆਂ ਤੋਂ ਬਣਾਇਆ ਹੋਇਆ। ਲਓ ਜੀ, ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਆ ਤੇ ਜੀ ਇਹਨੂੰ ਆਪਾਂ ਮਿਕਸ ਕਰਦੇ ਹਾਂ ਸਾਰੀ ਸਬਜ਼ੀ ਨੂੰ, ਕਿਉਂਕਿ ਗਰਮ ਮਸਾਲਾ ਪਾਇਆ ਸੀਗਾ। ਤੇ ਦੇਖੋ ਪੀਸ ਕਿੰਨੇ ਵਧੀਆ, ਕੱਲਾ ਕੱਲਾ ਪੀਸ ਆ, ਕੋਈ ਚੀਜ਼ ਨਹੀਂ ਮੈਸ਼ ਹੋਈ ਹੈਗੀ। ਤੇ ਥੋੜ੍ਹਾ ਜਿਹਾ ਮੇਰੇ ਕੋਲ ਹਰਾ ਧਨੀਆ ਪਿਆ ਸੀ, ਮੈਂ ਉਹ ਵੀ ਕੱਟ ਕੇ ਪਾਤਾ। ਲਓ ਜੀ, ਸਾਡੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ, ਬਹੁਤ ਵਧੀਆ ਜੀ। ਆ ਪ੍ਰਦੀਪ ਸਤਿ ਸ੍ਰੀ ਅਕਾਲ ਬੁਲਾ ਰਹੀ ਜੀ, ਹੱਥ ਜੋੜ ਕੇ ਮੈਨੂੰ ਬੁਲਾਉਂਦੀ ਸੀ। ਤੇ ਆਹ ਦੇਖੋ ਜੀ, ਕਿੰਨੇ ਵਧੀਆ ਪੀਸ ਆ, ਦੇਖੋ ਗੋਭੀ ਦੇ ਤੇ ਕਿੰਨੇ ਸੋਹਣੇ ਸਾਰੇ। ਤੁਹਾਨੂੰ ਮੈਂ ਪੀਸ ਦਿਖਾ ਰਹੀ ਹਾਂ ਬਾਰੀ ਬਾਰੀ ਸਿਰ। ਆਹ ਦੇਖੋ, ਬਹੁਤ ਵਧੀਆ ਪੀਸ ਲੱਗ ਰਹੇ ਸੀਗੇ ਤੇ ਬਿਲਕੁਲ ਦੇਖੋ ਮੈਸ਼ ਨਹੀਂ ਹੋਈ ਤੇ ਖਾਣ ਨੂੰ ਬਹੁਤ ਟੇਸਟੀ ਸਬਜ਼ੀ ਬਣੀ ਸੀਗੀ ਤੇ ਸਾਰਿਆਂ ਨੇ ਖਾਧੀ, ਬਹੁਤ ਵਧੀਆ ਆ। ਵੈਸੇ ਵੀ ਖੂਨ ਦੀ ਕਮੀ ਹੋਵੇ ਚਾਹੇ ਨਾ ਹੋਵੇ, ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਬਖਸ਼ੇ। ਵੈਸੇ ਹੀ ਨਾ ਇਸ ਕੜਾਹੀ 'ਚ ਖਾਇਆ ਕਰੋ। ਸਾਡੇ ਜਿਹੜੇ ਨਿਹੰਗ ਬਾਬੇ ਆ, ਨਿਹੰਗ ਸਿੰਘ ਬਾਬੇ ਆ, ਉਹ ਵੀ ਸਰਬ ਲੋਹ ਦੇ ਭਾਂਡਿਆਂ 'ਚ ਖਾਂਦੇ ਆ। ਦੇਖੋ ਕਿੰਨੇ ਵਧੀਆ, ਉਹਨਾਂ ਦੀਆਂ ਸਿਹਤਾਂ ਹੀ ਬਹੁਤ ਵਧੀਆ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਜੀ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾਇਆ ਕਰੋ, ਬਹੁਤ ਵਧੀਆ ਆ। ਪ੍ਰਦੀਪ ਜੀ ਬੁਲਾ ਲਈ ਸੀ, ਸਤਿ ਸ਼੍ਰੀ ਅਕਾਲ। ਮੇਰੀਆਂ ਗੱਲਾਂ ਨਹੀਂ ਖਤਮ ਹੋ ਰਹੀਆਂ ਸੀ ਤੇ ਇਸ ਕਰਕੇ ਮੈਂ ਪ੍ਰਦੀਪ ਨੂੰ ਕਿਹਾ ਕਿ ਪ੍ਰਦੀਪ, ਵੀਡੀਓ ਹੋਰ ਬਣਾ ਲੈਣ ਦੇ ਤੇ ਸਬਜ਼ੀ ਦਿਖਾਉਣੀ ਆ। ਦੇਖੋ ਕਿੰਨੀ ਵਧੀਆ ਟੇਸਟੀ ਬਹੁਤ ਸੀਗੀ, ਨਾ ਨਮਕ ਮਿਰਚ ਸਭ ਕੁਝ ਵਧੀਆ ਸੀਗਾ, ਇਸੇ ਕਰਕੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਮਿਲਦੇ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ। ਸਤਿ ਸ਼੍ਰੀ ਅਕਾਲ ਜੀ।